ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗੇ ਦਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ।
ਜਦੋਂ ਦੋ ਵਾਰ ਮਰਜ਼ੀ ਲੈ ਲਈ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ।
ਇਧਰ ਆਈ
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਜਿਹੜਾ ਤੁਹਾਡੇ ਨਗ ਪਸੰਦ ਆਵੇ ਕੋਈ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈਣਾ ਵਾ, ਕਿਉਂਕਿ ਬਾਈ ਨੇ ਪਸ਼ੂ ਵੇਚਣਾ ਵਾ ਤੇ ਤੁਸੀਂ ਪਸ਼ੂ ਲੈਣਾ ਵਾ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵੀ ਫਲਾਣੇ ਪਿੰਡ ਪਸ਼ੂ ਖੜਾ ਵਾ, ਤਸੱਲੀ ਪਰਖ ਤੁਹਾਡੀ ਜ਼ਿੰਮੇਵਾਰੀ ਹੈਗੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦੀ ਜਾਣਕਾਰੀ ਜੋ ਮਾਲਕ ਨੂੰ ਦਿੱਤੀ ਜਾਂਦੀ ਹੈ ਤੁਹਾਡੇ ਤੱਕ ਉਹ ਪਹੁੰਚਦੀ ਕਰਨਾ ਵਾ। ਨਫੇ ਨੁਕਸਾਨ ਜ਼ਿੰਮੇਵਾਰ ਤੁਸੀਂ ਖੁਦ ਆਪ ਹੋਵੋਗੇ। ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਆਹ ਪਸ਼ੂਆਂ ਬਾਰੇ।
ਆ ਵੇ ਇੱਧਰ ਵੀ ਆ।
ਇੱਕ ਵਾਰ ਉਧਰ ਬਾਈ ਕੋਲੇ ਝੋਟੀ ਉਧਰ ਵੀ ਅੰਦਰ ਸੂਈ ਸੋਈ ਅੰਦਰ ਖੜੀ ਹੈਗੀ, ਤੁਹਾਨੂੰ ਉਹਦੀ ਵੀ ਜਾਣਕਾਰੀ ਆਪਾਂ ਨਾਲ ਲੈ ਕੇ ਦੇਵਾਂਗੇ। ਆਹ ਲੰਡੇ ਝੋਟੀ ਬੂਰੀ ਮਗਰੀ ਇਹਦੇ ਬੂਰੀ ਮਗਰ ਕੱਟੀ ਆ ਬੂਰੀ ਇਹਦੇ, ਬਹੁਤ ਚੰਗੀ ਹੈਗੀ।
ਬੂਰੀ ਬੂਰੀ ਬਾਈ ਜੀ, ਮਗਰ ਕੱਟੀ, ਸੱਤਵਾਂ ਦਿਨ ਸੂਈ ਨੂੰ ਅੱਠ।
ਠੀਕ ਆ, ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਚਾਰਾਂ ਨਗਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਕੇ ਸਾਰੇ ਜਾਣਦਾ ਹੀ ਆ।
ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ।
ਬਾਈ ਆ ਥਣ ਮਲਿਆ ਗਿਆ ਇੱਕ, ਠੀਕ ਹੈ, ਅੱਧਾ ਆਉਂਦੀਆਂ ਧਾਰਾਂ ਆਉਂਦੀਆਂ, ਤਿਲ ਕਰਕੇ ਦੇਣੀ ਹੈ, ਕੋਈ ਨਾਟ ਗੰਢ ਨਹੀਂ ਗੀ ਵਿੱਚ ਇਹਦੇ।
ਠੀਕ ਆ ਜੀ। ਠੀਕ ਆ। ਠੀਕ ਆ ਜੀ।
ਥਣ ਮਲਿਆ ਗਿਆ, ਸੱਠ ਹਜ਼ਾਰ ਦੀ ਦੇਣੀ ਹੈ।
ਠੀਕ ਆ।
ਅੱਠ ਲੀਟਰ ਬੋਲਾ ਸਮਝ ਲਓ, ਦੁੱਧ ਸਮਝ ਲਓ, ਅੱਠ ਲੀਟਰ ਹੈ।
ਠੀਕ ਆ। ਕਿੰਨੇ ਦਿਨ ਹੋ ਦਿਨ ਹੋ ਗਏ ਸੂਈ ਨੂੰ?
ਅੱਜ ਸੱਤਵਾਂ ਦਿਨ, ਮਗਰ ਕੱਟੀ ਟੀਕੇ ਦੀ ਝੋਟੀ ਦੀ
ਠੀਕ ਆ ਜੀ।
ਬੂਰੀ।
ਠੀਕ ਹੈ। ਲਓ ਵੀ ਦੋਸਤੋ, ਮਗਰ ਬੂਰੀ ਕੱਟੀ ਹੈ ਝੋਟੀ ਦੀ।
ਹਾਂ ਵੇਖ ਇੱਧਰ,
ਬਾਈ ਕਹਿੰਦਾ ਵੀ ਆਹ ਵੇਖੋ ਤੁਸੀਂ, ਕੱਟੀ ਬਹੁਤ ਚੰਗੀ ਪਲੀ ਹੈਗੀ,
ਇੱਕ ਮਿੰਟ ਮਾੜਾ ਜਿਹਾ ਰੱਖੀ ਕੈਮਰਾ। ਆ ਲਓ ਜੀ।
ਕੱਟੀ ਵੀ ਚੰਗੀ ਸਮਝ ਪਲੀ ਹੈਗੀ ਤੇ ਦੇਖ ਸਕਦੇ ਹੋ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ।
ਹਾਂ ਹਾਂ,
ਮੱਝ ਵੀ ਪੂਰੀ ਚੰਗੀ ਪਲੀ ਆ, ਦੁੱਧ ਅੱਠ ਕਿਲੋ ਕੰਡੇ ਵਾਲਾ।
ਅੱਠ ਲੀਟਰ ਬੋਲਾ ਰੱਖ ਲਾ, ਦੁੱਧ ਰੱਖ ਲਾ ਕੰਡੇ ਵਾਲਾ।
ਠੀਕ ਆ ਜੀ। ਠੀਕ ਆ।
ਦੋ ਡੰਗ ਚਵਾ ਕੇ ਤਿੰਨ ਥਣ ਚੱਲਦੇ, ਤੀਜਾ ਚੌਥਾ ਥਣ ਚੋਂ ਧਾਰਾਂ ਆਉਂਦੀਆਂ।
ਕਿਹੜੇ ਥਣ ਚੋਂ ਬਾਈ?
ਪਹਿਲੇ ਕਬਹਿਣੀ ਤੋਂ ਪਹਿਲਾਂ ਮੂਰਲਾ।
ਮੂਹਰਲਾ ਕਿ ਮਗਰਲਾ? ਠੀਕ ਆ ਜੀ, ਮਾੜੀ ਤੋਰ ਲਈ। ਲਓ ਜੀ ਦੋਸਤੋ, ਬਾਈ ਦਾ ਥਣ ਮਲਿਆ ਗਿਆ, ਕੋਈ ਗੰਢ ਨਹੀਂ, ਕੋਈ ਮਰੋੜੀ ਨਹੀਂ ਕਿ ਸੱਠ ਹਜ਼ਾਰ ਦੀ ਝੋਟੀ ਦੇ ਦੇਣੀ ਹੈਗੀ। ਅਗਲਾ ਤਿਲ ਮੰਨ ਕੇ ਲੈ ਲਵੇ। ਦੁੱਧ ਜਿਹੜਾ ਦੁੱਧ ਮੰਨ ਲਓ ਬੋਲਾ ਮੰਨ ਸੱਤ ਮੰਨ ਸੂਈ ਨੂੰ, ਮਗਰ ਕੱਟੀ ਆ ਬਹੁਤ ਚੰਗੀ ਬੂਰੀ ਮੱਝ ਆ, ਬੂਰੀ ਵੀ ਮਗਰ ਕੱਟੀ ਆ ਤੇ ਕੱਟੀ ਬਹੁਤ ਚੰਗੀ ਸਮਝ ਪਲੀ ਹੈਗੀ। ਵਜਨ ਵਜਨ ਬਹੁਤ ਆ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਪੂਛ ਜ਼ਰੂਰ ਵੱਡੀ ਹੋਈ ਹੈਗੀ, ਸਿੰਗ ਪੂਰਾ ਕੁੰਡਾ ਵਾ, ਫੇਸ ਕੁਆਲਿਟੀ ਵਜਨ ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਆ ਗਈ। ਥਣਾ ਸਾਹਿਬ ਬਹੁਤ ਚੰਗਾ, ਜਿਹੜਾ ਦੁੱਧ ਦੁੱਧ ਤੇਰਾਂ ਲੀਟਰ ਬਾਈ ਦਾ।
ਦੁੱਧ ਦੇ ਤੇਰਾਂ ਲੀਟਰ ਬਾਈ।
ਕਬਹਿਣੀ ਵਾਲਾ ਮੂਹਰਲਾ ਥਣ ਉਹ ਮਲਿਆ ਗਿਆ, ਧਾਰਾਂ ਆਉਂਦੀਆਂ ਪਰ ਤਿਲ ਮੰਨ ਕੇ ਦੇਣੀ ਆ ਆਪਾਂ। ਫੇਸ ਕੁਆਲਿਟੀ ਜਿਹੜਾ ਦੂਜਾ ਸੂਆ ਸੂਈ ਬਾਈ ਦਾ, ਵਜਨ ਵਜਨ ਬਹੁਤ ਆ, ਸਮਝ ਨਿੱਗਰ ਨੁੱਗਰ ਚੰਗੀ ਆ। ਬੂਰੀ ਮੱਝ ਆ ਤੇ ਬੂਰੀ ਮਗਰ ਕੱਟੀ ਆ ਗਈ। ਪਲੱਸ ਪੁਆਇੰਟ ਇਹ ਆ ਕਿ ਮਗਰ ਕੱਟੀ ਆ ਗਈ, ਚਲੋ ਆਪਦੀ ਮਾਂ ਦੇ ਮਗਰ ਹੋਰ ਦੋਵਾਂ ਤਿੰਨਾਂ ਸਾਲਾਂ ਤਿਆਰ ਹੋ ਜਾਊ, ਚੰਗੀ ਸੇਵਾ ਸੰਭਾਲ ਗੌਰ ਕਰ ਲਾਂਗੇ ਆਪਾਂ।
ਜੇ ਉਹਦਾ ਕੱਟਾ ਨਾਲ ਆਪਾਂ ਉਹ ਲੈਣਾ ਪੈਣਾ ਸੀ ਸਣਾ ਸੀਗਾ ਤੇ।
ਦੁੱਧ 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 ਬਹੁਤ ਸਵਾਦ ਆ ਯਾਰ।
ਹਾਂ, ਦੁੱਧ ਬਹੁਤ ਚੰਗਾ ਬਾਈ, ਸੰਘਣਾ ਤਾਂ ਪੂਰਾ ਹੀ ਹੁੰਦਾ। ਬਾਕੀ ਬਾਈ ਤੇਰਾ ਬੂਰੀ ਮੱਝ ਆ ਗਈ, ਸੰਘਣਾ ਆਪੇ ਹੀ ਹੋਣਾ ਵਾ।
ਹਾਂ,
ਮੁੱਲ ਬਾਈ ਸੱਠ ਹਜ਼ਾਰ
ਮੁੱਲ ਸੱਠ ਤੋਂ ਹਾਂ ਨਾ ਸੱਠ ਦੀ ਆਪਣੀ।
ਬਾਈ ਦਾ, ਸੱਠ ਦੀ ਹਾਂ ਨਾ ਵਾ। ਜਿਹੜੇ ਵੀਰ ਦੇ ਪਸੰਦ ਆ ਉਹ ਬਾਈ ਨਾਲ ਕਨੈਕਟ ਕਰ ਲਿਓ।
ਦੋ
ਵੱਛੀ ਬਹੁਤ ਬੱਟੀ ਕੱਟੀ ਬਹੁਤ ਪਿਆਰੀ ਤੇ ਦੇਖ ਸਕਦੇ ਹੋ ਜੀ, ਸੋਹਣੀ ਸੁਨੱਖੀ ਆ, ਕੋਈ ਲਿੱਸੀ ਫਿੱਕੀ ਜਿਹੀ ਨਹੀਂ ਗੀ, ਚੰਗੀ ਨਰੋਈ ਕੱਟੀ ਦਿੱਤੀ ਹੈਗੀ, ਚੰਗੀ ਖੁਰਾਕ ਪਾਈ ਹੋਈ ਆ।
ਇਹਦਾ ਦਸ ਹਜ਼ਾਰ, ਦਸ ਹਜ਼ਾਰ ਬੋਲਦੇ ਦਾ ਯਾਰ, ਕੋਈ ਰੱਖਣਾ ਉਹ ਸ਼ੇਰਾ ਦਸ ਹਜ਼ਾਰ ਦਾ
ਵਛੇਰੇ ਦਾ ਲਓ ਬਾਈ ਦਾ ਵਛੇਰਾ ਦਸ ਹਜ਼ਾਰ ਦਾ ਆਪਾਂ ਦੇ ਦੇਣਾ, ਜੇ ਕਿ ਲੈਣਾ ਹੋਵੇ ਤਾਂ ਲਿਜਾ ਸਕਦਾ ਬਾਈ ਕੋਲੋਂ।
ਸੇਵਾ ਕਰਨ ਨੂੰ ਬਹੁਤ ਪਲਿਆ।
ਸੇਵਾ ਕਰ, ਜਿਹੜੇ ਬੰਦੇ ਜਾਣਕਾਰ ਆ, ਪਲਿਆ ਬਹੁਤ ਹੈਗਾ, ਉਹ ਲਿਜਾ ਸਕਦਾ ਬਾਈ ਕੋਲੋਂ। ਹਾਂ ਬਾਈ, ਆ ਵੈਟ ਤੇ ਅੱਜ ਗਏ।
ਇਹ ਲੈਂਦੀ ਸੀ ਘੋਲ ਕੇ ਤੋਂ ਦੁੱਧ ਕਰ ਗਈ, ਥਣ ਦਾ ਵੀ ਸੁੱਖ ਨਾਲ ਵਧ ਗਿਆ।
ਠੀਕ ਆ, ਠੀਕ ਆ,
ਇਹ ਬਾਰਾਂ ਤੇ ਲੈਂਦੀ ਸੀ ਉਹਨਾਂ ਤੁਸੀਂ ਵਿਆਹ ਤਿੰਨ ਦਿਨ ਕੋਲ ਲਿਆਂਦੀ ਨੂੰ ਦੁੱਧ ਗਿਆਰਾਂ ਕਿਲੋ ਕਰ ਗਈ ਹੈ ਪੂਰਾ ਨੈਟ ਕੰਡੇ ਉੱਤੇ।
ਠੀਕ ਆ ਜੀ, ਠੀਕ ਆ,
ਬਾਰਾਂ ਬਾਰਾਂ ਦੀ ਗਰੰਟੀ ਤੇ ਬਾਰਾਂ ਦੇ ਜੋਕ ਕੇ ਦੂੰ ਘਰੇ।
ਠੀਕ ਆ,
ਹਾਂ, ਜਿਹਦਾ ਮੁੱਲ ਤੇਤੀ ਹਜ਼ਾਰ ਹੈ।
ਠੀਕ ਆ। ਤੋਰ ਲਈ ਮਾੜੀ ਜੀ ਫਿਰ। ਠੀਕ ਹੈ। ਲਓ ਜੀ ਦੋਸਤੋ, ਬਾਈਆਂ ਦੇ ਘੋਲਗੇ ਪਿੰਡ ਤੋਂ ਲਈ ਹੈਗੀ।
ਉਹਦੀ ਵਿਆਹ ਚ।
ਉਹ ਸੀਗੇ ਵਿਆਹ ਵੂਹ ਚ ਕੋਈ, ਜਿਹੜਾ ਦੁੱਧ ਅੱਜ ਬਾਈ ਦੇ ਘਰੇ ਗਿਆਰਾਂ ਕਿਲੋ ਦੇ ਕੰਡੇ ਵਾਲਾ ਚੋ ਕੇ ਲਿਜਾ ਸਕਦਾ ਦੋ ਟਾਈਮ ਆਪਦਾ।
ਹਾਂ,
ਡੱਬੀ ਵੈੜ ਆ ਗਈ ਬੋਦੀ ਵਾਲੀ, ਸਮਝ ਭਲੀ ਚੰਗੀ ਆ ਗਈ। ਥਣਾਂ ਦਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ। ਹੁਣ ਤਾਂ ਚੋਈਆਂ ਹੋਈਆਂ ਸਾਰੀਆਂ ਇਹ। ਵੀਡੀਓ ਮੈਂ ਸਮਾਂ ਕੋਲ ਦਸ ਵੱਜ ਕੇ ਤੇਈ ਮਿੰਟ ਹੋ ਗਏ ਹੈਗੇ। ਡੱਬੀ ਵੈੜ ਆ, ਪਹਿਲਾ ਸੂਆ, ਮੁੱਲ ਸਿਰਫ ਤੇਤੀ ਹਜ਼ਾਰ ਰੁਪਈਆ। ਵਿੱਚੋਂ ਕੋਈ ਮਾਣ ਤਾਣ ਛੋਟ ਜੱਪਾ ਜ਼ਰੂਰ ਹੋ ਜਾਊਗਾ। ਦੋਵਾਂ ਨਾਲ ਦੇ ਪ੍ਰੋਪਰ ਜਗ੍ਹਾ ਤੁਹਾਨੂੰ ਲੈ ਤੀ ਆ, ਦੋਵਾਂ ਚੋਂ ਕੋਈ ਪਸੰਦ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਸਕਰੀਨ ਥੱਲੇ ਪਾ ਚੱਲੀ ਜਾਣਾ ਵਾ।
ਉਹ ਪਲੇਅਰ ਹੈਲੋ
ਇੱਕ ਮੱਝ ਆ ਬੂਰੀ ਮਗਰ ਕੱਟੀ ਆ, ਮੁੱਲ ਸਿਰਫ ਸੱਠ ਹਜ਼ਾਰ ਰੁਪਈਆ ਵਾ, ਅੱਠ ਕਿਲੋ ਬੌਲੇ ਚ ਆ। ਤੇ ਇੱਕ ਆ ਵੈੜ ਦਾ ਬਾਰਾਂ ਕਿਲੋ ਪਰ ਗਿਆਰਾਂ ਕਿਲੋ ਬਾਈ ਦੇ ਕੋਲ, ਚਲੋ ਮੁੱਲ ਸਿਰਫ ਤੇਤੀ ਹਜ਼ਾਰ ਰੁਪਈਆ। ਬਾਈ ਕੋਲ ਇੱਕ ਆ ਝੋਟੀ ਦੀ ਆਪਾਂ ਕੱਲ ਵੀਡੀਓ ਪਾਈ ਸੀਗੀ, ਬਾਈ ਕਹਿੰਦਾ ਗਾਹਕ ਆਇਆ ਸੀਗਾ, ਦੱਸੀ ਇਹਦੇ ਬਾਰੇ।
ਬਾਈ, ਗਾਹਕ ਆਏ ਸੀਗੇ, ਇਹਨੇ ਛੇ ਲੀਟਰ ਦੁੱਧ ਕੱਢਿਆ। ਇਹ ਆ ਗੱਭ ਡੋਕਾ ਕਰੀ ਜਾਂਦੀ, ਡੋਕੇ ਹੀ ਬਹੁਤ ਦੁੱਧ ਘਟਦਾ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਹਰੇ ਹੋਰੇ ਨਹੀਂ, ਅੱਠ ਕਿਲੋ ਚਵਾ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਜਿਵੇਂ ਕਿ ਅੱਜ ਆ ਸਵੇਰੇ ਸੌਦਾ ਕਰ ਲਏ ਬੰਦਾ, ਚੋ ਕੇ ਲੈ ਕੇ ਜਾਵੇ ਉਹਦੇ ਲੀਟਰ ਮਾਰ ਕੇ ਅੱਠ ਲੀਟਰ ਮਿਲ ਕੇ ਦੇਵਾਂਗੇ।
ਠੀਕ ਹੈ ਜੀ। ਲਓ ਜੀ ਦੋਸਤੋ, ਤੀਜੇ ਬਾਈ ਕੱਲ੍ਹ ਆਪਾਂ ਮੱਝ ਦੀ ਵੀਡੀਓ ਪਾਈ ਸੀਗੀ, ਬਾਕੀ ਵਹਿੜਾਂ ਦੇ ਸੌਦੇ ਦੇ ਵਹਿੜਾਂ ਦੇ ਸੌਦੇ ਦਾ ਹੋਏ ਵੇ ਆਗੇ।
ਹਾਂ, ਠੰਡੀ ਸੀਲ ਪੂਰੀ ਹੈ। ਬੰਦੇ ਆਏ ਸੀ ਘਰੇ, ਹੋਏ ਸੌਦਾ, ਇਹ ਨਹੀਂ ਗੱਲ।
ਹਾਂ, ਬਾਬਾ ਦੁੱਧ ਕਿਹੜਾ ਛੇ ਕਿਲੋ ਬਾਈ ਦੁੱਧ ਘੱਟ ਕੱਢਿਆ ਦੋ ਕਿਲੋ ਉਹਨੇ ਤੇ
ਹਾਂ ਬਾਈ, ਦੋ ਕਿਲੋ ਘੱਟ ਕੱਢਿਆ, ਗੱਡੀ ਮੁੜ ਗਈ।
ਹਾਂ ਗੱਡੀ ਮੁੜ ਗਈ ਬਾਈਆਂ ਦਾ। ਬਾਕੀ ਹੂੰ
ਮੈਂ ਇਹਨੂੰ ਕਿਹਾ ਸੀ ਇਹ ਗੱਲ ਵੀ ਤੁਸੀਂ ਪੈਸੇ ਮੈਨੂੰ ਯਾਰ ਚੋ ਕੇ ਮੈਂ ਮੈਂ ਚ ਲੈ ਜਾਓ, ਦੋ ਦਿਨ ਨੂੰ ਪੂਰਾ ਕਰ ਗਈ ਤੇ ਦੇ ਦਿਓ, ਨਹੀਂ ਮੈਂ ਆਪੇ ਉਹਦੀ ਚੜਾ ਲਿਆਉਂਗਾ।
ਹਾਂ ਠੀਕ ਆ। ਲਓ ਜੀ ਦੋਸਤੋ, ਬਾਈਆਂ ਦਾ ਬਈ ਗੱਭ ਡੋਕੇ 'ਚ ਵਹਿੜ ਝੋਟੀ ਸੀਗੀ, ਪਰ ਬਾਈ ਕਹਿੰਦਾ ਵੀ ਸੌਦਾ ਹੋ ਗਿਆ ਸੀਗਾ, ਪਰ ਚਲੋ ਛੇ ਕਿਲੋ ਘੱਟ ਕੱਢਿਆ ਕਰਕੇ ਬਾਈ ਨੇ ਲਈ ਨਹੀਂ ਕਿਸੇ ਨੇ।
ਹਾਂ, ਉਹ ਮੰਨੇ ਨਹੀਂ ਉਹਨੇ। ਨਹੀਂ ਯਾਰ,
ਚਲੋ ਬਾਈ ਛੱਡ ਗਏ ਆ ਬਾਈ ਦਾ, ਅੱਜ ਆਪਾਂ ਦੇ ਦਿਆਂਗੇ ਫੇਰ ਦੁਬਾਰਾ। ਕਿੰਨੇ ਕਿੰਨੇ ਦੇ ਦੇਣੇ ਆਪਾਂ ਇਹ?
ਪਤਾ ਕੀ ਆ, ਇਹ ਦੇਣੀ ਤਾਂ ਪੰਜਾਹ ਚ ਮਾਨਤਾ ਨਹੀਂ ਹੋਣਾ, ਪਰ ਅੱਠ ਲੀਟਰ ਬਣਾ ਕੇ ਦੇਣੀ ਆਪਾਂ ਬੰਦੇ ਨੂੰ।
ਠੀਕ ਆ, ਅੱਠ ਲੀਟਰ ਬਾਈ ਦਾ ਬਣਾ ਕੇ ਦੇ ਬਾਈ।
ਹਾਂ
ਮੈਂ ਕਿਹਾ ਜੀ ਬਈ ਗਾਂ, ਬਾਈ ਕਹਿੰਦਾ ਲੈ ਜਾਓ ਝੋਟੀ ਤੁਸੀਂ ਵੀ ਦੋ ਚੋ ਕੇ ਪੈਸੇ ਚਲੋ ਜੀਜੂ ਲਾ ਲਿਆ ਜਦੇ।
ਹਾਂ,
ਅੱਠ ਕਿਲੋ ਦਾ ਕੰਡੇ ਵਾਲਾ ਤੇ ਨਾ ਸਰ ਕੋਈ ਨਾ ਪਸੰਦ ਆਵੇ।
ਇਹ ਆ ਵੀ ਦੇ ਦਾਂਗੇ ਨਾਲ ਯਾਰ ਦੋਨੇ।
ਜੋੜਾ ਪਾ ਦਾਂਗੇ ਚਾਲੀ ਦਾ।
ਠੀਕ ਆ। ਲਓ ਵੀ ਕੱਲ੍ਹ ਤੁਹਾਨੂੰ ਜਿਹੜੇ ਦਿਖਾਈਆਂ ਸੀ, ਸੌਦੇ ਸੌਦੇ ਖਣੀ ਹੋਏ ਆ ਤੇ ਪਤਾ ਨਹੀਂ ਪਾਪਾ, ਚਾਲੀ ਦਾ ਜੋੜਾ ਦੋਨਾਂ ਦਾ ਪਾ ਦਿਆਂਗੇ, ਜੋੜਾ ਚਾਲੀ ਦਾ।
ਇਹਦਾ ਕੱਲ ਦੀ ਸਾਈ ਆਈ ਆ ਤੇ ਬੰਦਾ ਹੁਣ ਕਹਿੰਦਾ ਪੈਸੇ ਨਹੀਂ ਬਣਦੇ।
ਠੀਕ ਆ ਜੀ।
ਇਹ ਚਾਲੀ ਦਾ ਜੋੜਾ ਹੋਇਆ
ਆਫ ਆਫਰਾਂ ਹੀ ਆ, ਬਾਈ ਕਹਿੰਦਾ ਚਾਲੀ ਦਾ ਜੋੜਾ ਹੋਇਆ ਸੀ ਕੱਲ੍ਹ ਇਹ।
ਵੀਹ ਵੀਹ ਹਜ਼ਾਰ ਦੀ।
ਹਾਂ, ਵੀਹ ਵੀਹ ਹਜ਼ਾਰ ਦੀ।
ਆਹ ਅੱਠਾਂ ਮਹੀਨੇ ਦੀ ਗੱਭਣ।
ਹਾਂ, ਜਿਹੜਾ ਪਸੰਦ ਹੈ ਦੋਵਾਂ ਚੋਂ ਦੀ ਲੈ ਲਿਓ।
ਆਹ ਉਹਦੇ ਥੱਲੇ ਪੰਜ ਲੀਟਰ ਪੰਜ ਲੀਟਰ ਦੁੱਧ ਹੈ, ਸਾਢੇ ਸੱਤਾਂ ਦੀ ਹੈ।
ਉਹ ਅੱਠਾਂ ਦੀ ਗੱਭਣ ਆ ਗਈ, ਉਹ ਸਾਢੇ ਸੱਤਾਂ ਦੀ ਗੱਭਣ ਆ ਗਈ। ਜਿਹੜਾ ਨਾ ਪਸੰਦ ਤੇ ਬਾਈ ਨਾਲ ਗੱਲਬਾਤ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਜੀ।